ਜਦੋਂ ਤੇਰੀ ਗੋਲੀ ਮਾਰੀ ਨਾ, ਫੇਰ ਕਿਤੋਂ ਟਾਈਮ ਲਾਏਗਾ ਤੂੰ? ਫੇਰ ਨੀ ਕਿਸੇ ਤੋਂ ਟਾਈਮ ਲੱਗਣਾ ਜੇ ਤੂੰ ਤੈਨੂੰ ਪਤਾ ਲੱਗ ਗਿਆ। ਤੂੰ ਐ ਹਿਸਾਬ ਲਾ ਲੈ, ਸਮਝ ਲੈ ਗੱਲ ਨੂੰ। ਕਿਤੇ ਚੌੜਾ ਹੋਇਆ ਫਿਰਦਾ ਹੋਵੇਂ, ਤੇਰਾ ਪਤਾ ਵੀ ਨੀ ਲੱਗਣਾ ਹੈਗਾ ਕਿਤੇ ਕਿੱਥੇ ਫਿਰਦਾ ਕਿੱਥੇ ਨਾ। ਇਹ ਗੱਲ ਹਿਸਾਬ ਲਾ ਲੈ ਤੂੰ। ਕਿਤੇ ਇਹ ਹਵਾ 'ਚ ਨਹੀਂ ਮੇਰੇ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਜਦੋਂ ਤੇਰਾ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਭੈਣ ਚੋਦਾ ਕੁੱਤੇ ਦੱਲਿਆ, ਭੈਣ ਚੋਦਾ ਤੇਰਾ ਪਤਾ ਵੀ ਨਹੀਂ ਲੱਗਣਾ ਕਿਸੇ ਨੂੰ।
ਆ ਜਿਹੜੀ ਹੈ ਨਾ ਤੁਸੀਂ ਆਡੀਓ ਸੁਣੀ ਚਾਲੀ ਕੁ ਸਕਿੰਟ ਦੀ ਹੈ, ਕ੍ਰੌਪ ਇਨਫੋਰਮੇਸ਼ਨ ਦੇ ਸੁਣ ਲਓ ਤੁਸੀਂ ਜਰਾ।
ਪ੍ਰਗਟ ਸਿੰਘ ਜੀ ਬੋਲਦੇ ਹੋ?
ਹਾਂਜੀ ਹਾਂਜੀ ਹਾਂਜੀ।
This call is now being recorded.
ਵੀਰੇ ਸਤਿ ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਮੈਂ ਸਲੀਮ ਕਟਾਰੀਆ ਬੋਲਦਾ ਕੋਟੇਵਾ ਐਗਰੀ ਸਾਇੰਸ ਕੰਪਨੀ ਤੋਂ,
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਓਕੇ ਜੀ।
ਅਹ ਪੰਜਾਬ ਹੈੱਡ ਬੋਲ ਰਿਹਾ ਮੈਂ। ਔਰ ਤੁਹਾਡੀ ਇੱਕ ਪੋਸਟ ਆਈ ਹੈ ਸਾਡੀ ਲੀਗਲ ਡਿਪਾਰਟਮੈਂਟ ਦੇ ਥਰੂ, ਤੁਸੀਂ ਕੋਈ ਪੋਸਟ ਪਾਈ ਹੈ ਆਪਣੇ ਪੇਜ ਤੇ?
ਹਾਂਜੀ, ਬਿਲਕੁਲ ਪਾਈ ਹੈ ਜੀ।
ਸਰ, ਵਿਦ ਕਿੰਦੀ ਪਰਮਿਸ਼ਨ ਤੁਸੀਂ ਗੈਲੀਲੀਓ ਦਾ ਨਾਮ ਮੈਂਸ਼ਨ ਕਰ ਰਹੇ ਹੋ ਉੱਥੇ?
ਮੈਨੂੰ ਤੇ ਫਾਰਮਰ ਨੇ ਮੇਲ ਕੀਤੀ ਹੈ ਜੀ, ਮੈਂ ਤੇ ਫਾਰਮਰ ਦੀ ਕੁਐਰੀ ਦੇ ਲਈ ਮੇਲ ਪਾਈ ਹੈਗੀ ਹੈ।
ਨਹੀਂ ਨਹੀਂ ਬਿਲਕੁਲ, ਤੁਸੀਂ ਸਰ ਬਹੁਤ ਵੱਡੇ ਵਲੋਗਰ ਹੋ ਪੰਜਾਬ ਦੇ, ਅਸੀਂ ਤੁਹਾਡਾ ਰਿਕਾਰਡ ਚੈੱਕ ਕੀਤਾ, ਬੜਾ ਅੱਛਾ ਵੀਡੀਓਜ਼ ਵੀ ਪਾਉਂਦੇ ਹੋ, ਬਟ ਤੁਹਾਨੂੰ ਅਹ, ਨਹੀਂ ਪਾਣੀ ਚਾਹੀਦੀ ਨਾ ਸਰ ਇਹਦੀ ਵੀਡੀਓ ਜਾਂ ਪੋਸਟ ਕੋਈ ਤੁਹਾਡੇ ਕੋਲ ਵਿੱਚ ਪ੍ਰੂਫ ਹੋਵੇ ਜਦੋਂ ਤੱਕ।
ਅੱਛਾ, ਅਸੀਂ ਫਾਰਮਰ ਦੀ ਕੁਐਰੀ ਲੈਣੀ ਬੰਦ ਕਰ ਦਈਏ? ਜੋ ਫਾਰਮਰ ਕੁਐਰੀ ਦੇ ਰਿਹਾ ਹੈਗਾ, ਉਹ ਤਾਂ ਲਿਖ ਕੇ ਦੇਣ ਨੂੰ ਤਿਆਰ ਹੈ, ਐਫੀਡੇਵਿਟ ਦੇਣ ਨੂੰ ਤਿਆਰ ਹੈਗਾ ਸਰ।
ਸਰ ਮੈਨੂੰ ਸਰ ਨਹੀਂ ਨਹੀਂ ਸਰ ਸਰ ਮੇਰੀ ਗੱਲ ਸੁਣੋ, ਉਹਦੇ ਵਾਸਤੇ ਐਗਰੀਕਲਚਰ ਡਿਪਾਰਟਮੈਂਟ ਹੈ, ਸਾਰਾ ਕੁਝ ਹੈ ਨਾ।
ਹਾਂ ਹਾਂ, ਉਹ ਤੇ ਤੁਹਾਡੇ ਘਰ ਦਾ ਹੀ ਯਾਰ, ਉਹਦੇ ਲਈ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ ਮੇਰੇ ਬ੍ਰਦਰ।
ਤੁਸੀਂ ਤੁਹਾਡੇ ਕੋਲ ਕੋਈ ਜਿਹਾ ਰਾਈਟ, ਤੁਹਾਡੇ ਕੋਲ ਕੋਈ ਰਾਈਟ ਮੈਂ ਹਾਂ ਸਾਨੂੰ ਸਾਨੂੰ ਕੋਈ ਕੁਐਰੀ ਆਏਗੀ ਕਿ ਕੋਈ ਪਰਸਨ ਐਜ਼ ਹੈਗਾ ਤਾਂ ਅਸੀਂ ਥੋੜੀ ਕੁਐਰੀ ਕੁਐਰੀ ਵਾਸਤੇ ਉਹ ਕੋਰਟ ਜਾਵੇ, ਕਚਹਿਰੀ ਜਾਵੇ, ਹਨਾ, ਅਸੀਂ ਥੋੜੀ ਉਹਦੀ ਕੁਐਰੀ ਸੋਲਵ ਕਰਾਂਗੇ, ਹਨਾ।
ਹਾਂ, ਮੈਨੂੰ ਤੇ ਫਾਰਮਰ ਨੇ ਕੁਐਰੀ।
ਮਤਲਬ ਤੁਸੀਂ।
ਜਿਵੇਂ ਹੁਣ ਤੁਸੀਂ ਆਹ ਰਿਕਾਰਡਿੰਗ ਸੁਣੀ ਲਈ ਹਨਾ, ਦੋਨੇ ਰਿਕਾਰਡਿੰਗ, ਇੱਕ ਰਾਤ ਦੀ ਹੈ, ਇੱਕ ਉਸ ਤੋਂ ਬਾਅਦ ਆ ਧਮਕੀ ਵਾਲੀ ਬਾਅਦ ਚੋਂ ਆਈ ਹੈ। ਤੇ ਜਿਹੜਾ ਵੀ ਇੱਕ ਪੋਸਟ ਪਾਉਂਦਾ ਜਿਹਦੇ ਉੱਤੇ ਕਿ ਫਾਰਮਰ ਦਾ ਹੀ ਇੱਕ ਮੇਲ ਆਉਂਦੀ, ਉਹ ਸਾਈਡ ਤੇ ਚੱਲ ਵੀ ਰਿਹਾ ਹੋਏਗਾ ਨਾ, ਤੁਸੀਂ ਦੇਖ ਲਿਆ ਜੇ ਮੇਲ ਆਈ, ਫਾਰਮਰ ਨੇ ਮੇਲ ਕੀਤੀ ਵੀ ਇਹ ਕੰਪਨੀ ਦੀ ਇਸ ਦਵਾਈ ਨੇ ਕੰਮ ਨਹੀਂ ਕੀਤਾ।